ਅਸੀਂ ਇਸ ਵੇਲੇ ਚੰਡੀਗੜ੍ਹ ਦੀ ਫੇਮਸ ਸੁਖਨਾ ਝੀਲ ਦੇ ਕਿਨਾਰੇ ਮੌਜੂਦ ਹਾਂ। ਤੁਸੀਂ ਦੇਖੋ, ਅਸਮਾਨ ਦੇ ਵਿੱਚ ਬਾਦਲ ਛਾਏ ਹੋਏ ਨੇ, ਧੁੰਦ ਇੱਕ ਸਾਨੂੰ ਲੱਗਦਾ ਹੈ, ਹੇਜੀ ਜਿਹਾ ਜਿਹੜਾ ਵੈਦਰ ਸਾਨੂੰ ਲੱਗ ਰਿਹਾ ਤੇ ਜਿੱਥੇ ਤੱਕ ਵੀ ਸਾਡੀ ਨਜ਼ਰ ਜਾ ਰਹੀ ਹੈ, ਲੋਕੀ ਨਜ਼ਰ ਆ ਰਹੇ ਨੇ। ਮਲਟੀ ਲੇਅਰਡ ਕਲੋਥਸ ਅਸੀਂ ਦੇਖ ਸਕਦੇ ਹਾਂ, ਜੈਕਟਸ ਉਹਨਾਂ ਨੇ ਪਾਈਆਂ ਹੋਈਆਂ ਨੇ। ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤੇ ਸੱਤ ਦਸ਼ਮਲਵ ਛੇ ਡਿਗਰੀ ਤਾਪਮਾਨ ਹੈਗਾ ਮਿਨੀਮਮ ਟੈਂਪਰੇਚਰ ਜਿਹੜਾ ਹੈਗਾ। ਜੇ ਦਿਨ ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਸਿਰਫ ਤਿੰਨ ਡਿਗਰੀ ਦਾ ਫਰਕ ਰਹਿ ਗਿਆ ਹੈ। ਪੰਜਾਬ ਦੀ ਗੱਲ ਕਰੀਏ, ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਇਸ਼ੂ ਕੀਤੇ ਹੋਇਆ, ਯਾਨੀ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਸਰਦੀ, ਸਿਆਲ ਪੈ ਰਿਹਾ, ਸਰਦੀ ਪੈ ਰਹੀ ਹੈ। Amritsar ਤੇ Gurdaspur ਸਾਰਿਆਂ ਤੇ ਠੰਡੇ ਨੇ। Gurdaspur ਦਾ ਜਿਹੜਾ ਮਿਨੀਮਮ ਟੈਂਪਰੇਚਰ ਹੈ ਚਾਰ ਡਿਗਰੀ ਤੱਕ ਗਿਰ ਗਿਆ ਹੈ ਤੇ Amritsar ਦਾ ਟੈਂਪਰੇਚਰ ਵੀ ਪੰਜ ਡਿਗਰੀ ਦੇ ਕਰੀਬ ਕਰੀਬ ਹੈਗਾ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਕੜਾਕੇ ਦੀ ਸ਼ੀਤ ਲਹਿਰ ਚੱਲ ਰਹੀ ਹੈ। ਜਿਹੜੇ ਚਾਰ ਸਟੇਟਸ ਨੇ ਜਿਨ੍ਹਾਂ ਦੇ ਵਿੱਚ ਸ਼ੀਤ ਲਹਿਰ ਚੱਲਣੇ ਦੀ ਜਿਹੜੀ ਪ੍ਰੈਡਿਕਸ਼ਨ ਕੀਤੀ ਗਈ ਹੈ, ਉਹਨਾਂ ਦੇ ਵਿੱਚ ਪੰਜਾਬ ਤੇ ਹਰਿਆਣਾ ਵੀ ਹੈਗੇ। ਪੰਜਾਬ ਸਰਕਾਰ ਨੇ ਹਾਲਾਂਕਿ ਸਕੂਲਾਂ ਦਾ ਜਿਹੜਾ ਟਾਈਮ ਹੈ ਹੁਣ ਦਸ ਵਜੇ ਦੇ ਤਿੰਨ ਵਜੇ ਦੇ ਵਿੱਚ ਕਰ ਦਿੱਤਾ ਹੈ। ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਉਮੀਦ ਸੀ ਕਿ ਪੰਜਾਬ ਸਰਕਾਰ ਸਕੂਲਾਂ ਸਕੂਲਾਂ ਦੀ ਜਿਹੜੀ ਛੁੱਟੀਆਂ ਹੈ ਉਹਨਾਂ ਨੂੰ ਐਕਸਟੈਂਡ ਕਰੇਗੀ, ਲੇਕਿਨ ਐਕਸਟੈਂਡ ਨਹੀਂ ਕੀਤੀਆਂ ਗਈਆਂ। ਉਸ ਦੇ ਕਰਕੇ ਆ ਹੁਣ ਹੁਣ ਸਕੂਲ ਦੀ ਜਿਹੜੀ ਟਾਈਮਿੰਗਸ ਹੈ ਉਹ ਬਦਲ ਦਿੱਤੀ ਗਈ ਹੈ। ਤਿੰਨ ਦਿਨ ਤੁਸੀਂ ਅੱਜ ਦੇ ਦਿਨ ਲੈ ਲਓ, ਯਾਨੀ ਕਿ ਸੰਡੇ, ਮੰਡੇ ਤੇ ਟਿਊਜ਼ਡੇ, ਤਿੰਨ ਦਿਨ ਜਿਹੜੀ ਸ਼ੀਤ ਲਹਿਰ ਚੱਲਣੇ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ। ਜਿਹੜੇ ਡਾਕਟਰਸ ਨੇ ਡਾਕਟਰਸ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਬਹੁਤ ਅਰਲੀ ਤੁਸੀਂ ਮਾਰਨਿੰਗ ਵਾਕ ਤੇ ਨਾ ਜਾਓ, ਕਿਉਂਕਿ ਜਿਹੜੀ ਸਰਦੀ ਹੈ, ਸਿਆਲ ਹੈ, ਉਹ ਬਹੁਤ ਜ਼ਿਆਦਾ ਪੈ ਰਿਹਾ, ਤੁਹਾਨੂੰ ਦਿੱਕਤ ਹੋ ਸਕਦੀ ਹੈ। ਤੇ ਹਿਦਾਇਤ ਇਹ ਵੀ ਦਿੱਤੀ ਗਈ ਹੈ ਕਿ ਜੇ ਤੁਹਾਨੂੰ ਕੋਈ ਐਕਟੀਵਿਟੀ ਕਰਨੀ ਹੈ ਤਾਂ ਫਿਰ ਐਕਟੀਵਿਟੀ ਤੁਸੀਂ ਹੌਲੀ ਹੌਲੀ ਕਰੋ, ਪ੍ਰੀਕਾਸ਼ਨ ਲੈ ਕੇ ਕਰੋ। ਦੋ ਯੰਗੈਸਟ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਕਿੱਥੇ ਕਿੱਥੋਂ ਆਏ ਹੋ?
ਮੋਹਾਲੀ ਤੋਂ ਜੀ।
ਮੋਹਾਲੀ ਤੋਂ। ਠੰਡ ਦਾ ਇੰਜੋਏ ਲੈ ਰਹੇ ਹੋ ਜਾਂ ਤੰਗ ਕਰੀਏ ਠੰਡ?
ਨਹੀਂ, ਠੰਡ ਦਾ ਇੰਜੋਏ ਲੈ ਰਹੇ ਹਾਂ ਜੀ, ਥੋੜੇ ਦਿਨ ਤਾਂ ਪੈਣੀ ਜ਼ਰੂਰੀ ਹੈ ਜੀ।
ਅੱਛਾ,
ਪੂਰਾ ਇੰਜੋਇਮੈਂਟ ਹੋ ਰਿਹਾ ਜੀ, ਵਧੀਆ ਮੌਸਮ ਹੈ।
ਬੋਟਿੰਗ ਵਾਸਤੇ।
ਤੁਸੀਂ ਤੁਸੀਂ ਨਾਮ ਦੱਸੋ।
ਬੋਟਿੰਗ ਵਾਸਤੇ। ਮੇਰਾ ਨਾਮ ਕਿਰਨਦੀਪ ਹੈ।
ਕਿਰਨਦੀਪ ਜੀ, ਤੁਸੀਂ ਵੀ ਠੰਡ ਦਾ ਮਜ਼ਾ ਲੈ ਰਹੇ ਹੋ?
ਹਾਂਜੀ, ਬਿਲਕੁਲ ਜੀ, ਹਾਂਜੀ, ਇਸੇ ਵਾਸਤੇ ਸਪੈਸ਼ਲ ਸੰਡੇ ਇਸ ਵਾਸਤੇ ਆਏ ਹਾਂ ਕਿ ਥੋੜਾ ਬੋਟਿੰਗ ਵਗੈਰਾ ਕਰਦੇ ਹਾਂ।
ਅਸੀਂ ਅਸੀਂ ਜਿਹੜੇ ਦੋ ਯੰਗ ਕਹਿ ਲਓ ਯੰਗ ਕਪਲ ਨੇ, ਉਹ ਉੱਥੇ ਸਰਦੀ ਦਾ ਮਜ਼ਾ ਲੈ ਰਹੇ ਨੇ। ਹਾਲਾਂਕਿ ਬਾਕੀ ਲੋਕਾਂ ਨੇ ਦੇਖੋ ਤੁਸੀਂ ਪੂਰੀ ਤਰ੍ਹਾਂ ਢਕੇ ਹੋਏ ਨੇ, ਮਲਟੀ ਲੇਅਰਡ ਕਲੋਥਸ ਉਹਨਾਂ ਨੇ ਪਾਏ ਹੋਏ ਨੇ, ਪੂਰਾ ਪ੍ਰੀਕਾਸ਼ਨ ਲੋਕੀ ਲੈ ਜਾਂਦੇ ਨੇ, ਲੇਕਿਨ ਲੱਗਦਾ ਮੈਨੂੰ ਠੰਡ ਜੋ ਹੈ ਕੋਈ ਉਹਨਾਂ ਦੇ ਲਈ ਕੋਈ ਬੜੀ ਇੰਪੈਡੀਮੈਂਟ ਨਹੀਂ ਹੈਗੀ ਹੈ, ਕੋਈ ਦਿੱਕਤ ਨਹੀਂ ਹੈਗੀ ਹੈ। ਉਸ ਦੇ ਬਾਵਜੂਦ ਵੀ ਜਿਹੜਾ ਮੌਸਮ ਦਾ, ਠੰਡੇ ਮੌਸਮ ਦਾ ਜਿਹੜਾ ਉਹ ਇੰਜੋਏ ਹੈ ਉਹ ਕਰੀ ਜਾਂਦੇ ਨੇ। ਕੁਝ ਹੋਰ ਲੋਕਾਂ ਦੇ ਨਾਲ ਗੱਲ ਆਪਾਂ ਕਰਾਂਗੇ, ਉਹਨਾਂ ਦੇ ਨਾਲ ਸਾਂਝਾ ਕਰਾਂਗੇ ਕਿ ਵੈਦਰ ਨੂੰ ਉਹ ਕਿਵੇਂ ਇੰਜੋਏ ਕਰੀ ਜਾਂਦੇ ਨੇ। ਕੁਝ ਯੰਗ ਲੋਕ ਸਾਡੇ ਨੇ। ਆਪ ਕਹਾਂ ਸੇ ਆਏ ਹੋਏ?
नाम बता दीजिए।
पूनम।
पूनम, कहाँ से आए?
अम्बाला से।
अम्बाला से। कैसे लग रही है आपको ठंड यहाँ पर?
हाँ जी। ठीक है, पहले ज्यादा थी, अब तो
अम्बाला में ज्यादा है कि यहाँ पे ज्यादा है?
नहीं, ठीक है, नॉर्मल ही है।
नॉर्मल है। आप क्यों शर्मा रहे हैं? नाम बताइए।
डिम्पल।
डिम्पल, आप भी अम्बाला से आए?
हाँ जी।
तो कैसा लग रहा है चंडीगढ़ में आकर?
बहुत अच्छा लग रहा है।
अच्छा लग रहा है।
हाँ जी।
तो अ, अभी कहाँ कहाँ घूमने जाएंगे?
अभी रॉक गार्डन देखने जाएंगे इसके बाद।
इसके बाद रॉक गार्डन, ਠੀਕ ਹੈ।
हाँ जी।
ਅ, ਅਸੀਂ ਗੱਲ ਕੀਤੀ ਕੁਝ ਯੰਗਸਟਰਸ ਦੇ ਨਾਲ, ਯੰਗਸਟਰਸ ਵੀ ਠੰਡ ਦਾ ਜਿਹੜਾ ਇੰਜੋਇਮੈਂਟ ਇੱਥੇ ਕਰ ਰਹੇ ਨੇ। ਤੁਸੀਂ ਇੱਕ ਵਾਰ ਫਿਰ ਮੈਂ ਅਮਨ ਗੁਪਤਾ ਨਾਲ ਕਹਾਂਗਾ, ਇੱਕ ਵਾਰ ਦੱਸ ਦਿਓ ਇੱਥੇ ਅ, ਲੋ- ਸੁਖਨਾ ਲੇਕ ਦਾ ਜਿਹੜਾ ਨਜ਼ਾਰਾ ਹੈ। ਦੇਖੋ, ਲੋਕੀ ਬੋਟਿੰਗ ਕਰਦੇ ਪਏ ਨੇ। ਅ, ਆਸਮਾਨ ਦੇ ਵੱਲ ਕੈਮਰਾ ਅਗਰ ਜਾਏ ਤਾਂ ਫਿਰ ਪਤਾ ਚੱਲੇਗਾ ਕਿ ਇੱਕ ਹੇਜ਼ੀ ਜਿਹਾ ਵੈਦਰ ਸਾਨੂੰ ਲੱਗ ਰਿਹਾ, ਵਿਜ਼ਿਬਿਲਟੀ ਬੜੀ ਘੱਟ ਹੈ। ਪੰਜਾਬ ਦੇ ਲਗਭਗ ਗਿਆਰਾਂ ਡਿਸਟ੍ਰਿਕਟਸ ਨੇ ਜਿਨ੍ਹਾਂ ਦੇ ਵਿੱਚ ਵਿਜ਼ਿਬਿਲਟੀ ਪੱਚੀ ਮੀਟਰ ਤੱਕ ਅ, ਕਮ ਹੋ ਗਈ ਹੈ, ਘੱਟ ਹੋ ਗਈ ਹੈ ਤੇ ਲੋਕਾਂ ਨੂੰ ਐਡਮਿਨਿਸਟ੍ਰੇਸ਼ਨ ਨੇ ਵੀ ਸਲਾਹ ਦਿੱਤੀ ਹੈ ਕਿ ਅ, ਜਿਹੜਾ ਫੌਗੀ ਵੈਦਰ ਕੰਡੀਸ਼ਨਸ ਨੇ ਅਗਲੇ ਤਿੰਨ ਦਿਨਾਂ ਤੱਕ ਇਹ ਰਹਿਣਗੀਆਂ, ਕੋਲਡ ਵੇਵ ਕੰਡੀਸ਼ਨਸ ਰਹਿਣਗੀਆਂ ਤੇ ਪ੍ਰੀਕਾਸ਼ਨਸ ਲੈਣ। ਤੇ ਠੀਕ ਹੈ, ਸਿਆਲ ਹੈਗਾ, ਤੁਸੀਂ ਬਾਹਰ ਜ਼ਰੂਰ ਨਿਕਲੋ। ਮਾਰਨਿੰਗ ਵਾਕ ਨੂੰ ਲੈ ਕੇ ਵੀ ਡਾਕਟਰਸ ਨੇ ਹਦਾਇਤ ਜਾਰੀ ਕੀਤੀ ਹੈ ਕਿ ਬਹੁਤ ਅਰਲੀ ਤੁਸੀਂ ਮਾਰਨਿੰਗ ਵਾਕ ਤੇ ਨਾ ਜਾਓ, ਧਿਆਨ ਰੱਖੋ ਆਪਣਾ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਅਗਲੇ ਤਿੰਨ ਦਿਨਾਂ ਤੱਕ ਇਹੋ ਹੀ ਕੜਾਕੇ ਵਾਲੀ ਸਰਦੀ, ਜਿਹੜੀ ਕੋਲਡ ਵੇਵ ਕੰਡੀਸ਼ਨਸ ਹੈ, ਰਹਿਣਗੀਆਂ। ਤੁਸੀਂ ਦੇਖਦੇ ਰਹੋ Punjab Tak, ਫਿਰ ਗੱਲ ਹੋਏਗੀ ਕਿਸੇ ਹੋਰ ਮੁੱਦੇ ਨੂੰ ਲੈ ਕੇ।